ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ। ਦੋਸਤੋ, ਜਿਵੇਂ ਕਿ ਕਲਯੁੱਗ ਦੇ ਵਿੱਚ ਚੋਰੀਆਂ, ਠੱਗੀਆਂ, ਡਕੈਤੀਆਂ ਤੇ ਇਹ ਬਹੁਤ ਹੀ ਜ਼ਬਰਦਸਤ ਤਰੀਕੇ ਦੇ ਨਾਲ ਲੋਕ ਇੱਕ ਦੂਜੇ ਤੋਂ ਪੈਸੇ ਠੱਗਣ, ਹੇਠਣ ਤੇ ਖੋਹਣ ਦੀ ਕੋਸ਼ਿਸ਼ ਕਰਦੇ ਹਨ, ਉੱਥੇ ਹੀ ਕਿਤੇ ਨਾ ਕਿਤੇ ਜਿਹੜਾ ਆ ਬਹੁਤ ਸਾਰੀਆਂ ਐਸੀਆਂ ਮਿਸਾਲਾਂ ਸਾਹਮਣੇ ਆਉਂਦੀਆਂ ਨੇ ਜਿੱਥੇ ਕਿ ਇਮਾਨਦਾਰੀ ਅੱਜ ਵੀ ਜਿੰਦਾ ਦੱਸੀ ਜਾਂਦੀ ਹੈ। ਇਸੇ ਤਰ੍ਹਾਂ ਦੀ ਇਮਾਨਦਾਰੀ ਗੁਰਦਾਸਪੁਰ ਦੇ ਇੱਕ ਬਰਗਰ ਵਾਲੀ ਇਹ ਰੇਹੜੀ ਤੋਂ ਸਾਹਮਣੇ ਆਉਂਦੀ ਹੈ, ਜਿੱਥੇ ਕਿ ਸੋਨੂ ਨਾਂ ਦਾ ਇਹ ਨੌਜਵਾਨ ਪਿਛਲੇ ਕਈ ਸਾਲਾਂ ਤੋਂ ਸੀਨੀਅਰ ਸੈਕੰਡਰੀ ਸਕੂਲ ਦੇ ਬਾਹਰ ਬਰਗਰ ਦੀ ਦੁਕਾਨ ਕਰਦਾ ਹੈ, ਰੇਹੜੀ ਲਗਾਉਂਦਾ ਹੈ। ਤੇ ਸੋਨੂ ਦੀ ਦੁਕਾਨ ਦੇ ਉੱਤੇ ਪਿਛਲੇ ਦਿਨੀ ਇੱਕ ਦੋਧੀ ਬਰਗਰ ਖਾਂਦਾ ਹੈ ਤਾਂ ਉਸ ਦੀ ਜੇਬ ਦੇ ਵਿੱਚੋਂ ਨ ਜਾਣੇ ਕਿਵੇਂ ਉੱਥੇ ਹੀ ਪੈਸੇ ਡਿੱਗ ਜਾਂਦੇ ਹਨ, ਜਿਹੜਾ ਕਿ ਕਰੀਬ 30,000 ਰੁਪਈਆ ਦੱਸਿਆ ਜਾ ਰਿਹਾ ਹੈ। ਤੇ ਸੋਨੂ ਨੂੰ ਪਤਾ ਲੱਗ ਜਾਂਦਾ ਹੈ ਕਿ ਇਹ ਪੈਸੇ ਕਿਸੇ ਬਰਗਰ ਖਾਣ ਵਾਲੇ ਦੇ ਹੀ ਡਿੱਗੇ ਹਨ। ਉਹਨੇ ਕਿਸੇ ਨਾਲ ਗੱਲ ਨਹੀਂ ਕੀਤੀ ਤੇ ਉਧਰੋਂ ਦੋਧੀ ਵੀ ਪੈਸਿਆਂ ਦੀ ਤਲਾਸ਼ ਇੱਧਰ ਉੱਧਰ ਕਰਦਾ ਰਿਹਾ ਤੇ ਜਦੋਂ ਉਹਨੂੰ ਕਿਤੋਂ ਵੀ ਪੈਸੇ ਨਹੀਂ ਮਿਲੇ ਤੇ ਅਗਲੇ ਦਿਨ ਜਦੋਂ ਉਹ ਦੁੱਧ ਪਾ ਕੇ ਸ਼ਹਿਰੋਂ ਜਾਣ ਲੱਗਦਾ, ਫਿਰ ਬਰਗਰ ਵਾਲੀ ਦੁਕਾਨ ਤੇ ਆ ਕੇ ਸੋਨੂ ਦੇ ਨਾਲ ਗੱਲ ਕਰਦਾ ਕਿ ਮੇਰੇ ਸ਼ਾਇਦ ਇੱਥੇ ਪੈਸੇ ਤਾਂ ਨਾ ਡਿੱਗੇ, ਤੇ ਸੋਨੂ ਨੂੰ ਸਮਝ ਆ ਗਈ ਕਿ ਇਹ ਪੈਸੇ ਇਸੇ ਵੀਰ ਦੇ ਹੋ ਸਕਦੇ ਨੇ। ਤੇ ਸੋਨੂ ਵੀਰ ਨੇ ਉਸੇ ਵੇਲੇ ਹੀ ਪੈਸੇ ਕੱਢ ਕੇ ਜਿਹੜਾ ਆ ਉਹ ਦੋਧੀ ਵੀਰ ਨੂੰ ਵਾਪਸ ਕਰ ਦਿੱਤੇ। ਤੁਹਾਨੂੰ ਦੱਸ ਦਈਏ ਕਿ ਇਮਾਨਦਾਰੀ ਦੀ ਇਹ ਬਹੁਤ ਵੱਡੀ ਮਿਸਾਲ ਹੈ ਕਿ ਪੈਸੇ ਨੂੰ ਵੇਖ ਕੇ ਬੇਈਮਾਨੀ ਝੱਟ ਪੱਟ ਜਿਹੜੀ ਇਹ ਦਿਲ ਦੇ ਵਿੱਚ ਆ ਜਾਂਦੀ ਏ। ਉੱਥੇ ਹੀ ਸੋਨੂ ਨੇ ਇਹ ਪੈਸਿਆਂ ਦੀ ਗੱਟੀ ਜਿਹੜੀ ਏ ਉਹ ਵਾਪਸ ਕਰਕੇ ਇਮਾਨਦਾਰੀ ਦਾ ਜਿਹੜਾ ਆ ਉਹ ਦਿਖਾਇਆ ਕਿ ਇਮਾਨਦਾਰੀ ਅੱਜ ਵੀ ਜਿੰਦਾ ਹੈ ਐਸੇ ਲੋਕਾਂ ਦੇ ਵਿੱਚ। ਤੁਹਾਨੂੰ ਦੱਸ ਦਈਏ ਕਿ ਦੋਧੀ ਦੇ ਨਾਲ ਜਦੋਂ ਗੱਲਬਾਤ ਕੀਤੀ ਤੇ ਉਹਨਾਂ ਨੇ ਕਿਹਾ ਕਿ ਇਹ ਪੈਸੇ ਮੈਂ ਰਬੜ ਪਾ ਕੇ ਗੱਠੀ ਬਣਾ ਕੇ ਜੇਬ ਦੇ ਵਿੱਚ ਪਾਈ ਹੋਈ ਸੀ, ਬਰਗਰ ਖਾਣ ਵੇਲੇ ਪਤਾ ਨਹੀਂ ਇਹ ਜੇਬ ਦੇ ਵਿੱਚੋਂ ਕਿਵੇਂ ਡਿੱਗ ਗਈ। ਇਹ ਸਾਰੇ ਪੈਸੇ ਦੁੱਧ ਵੇਚ ਕੇ ਹੀ ਇਕੱਠੇ ਕੀਤੇ ਹੋਏ ਸੀ ਤੇ ਮੇਰੀ ਮਿਹਨਤ ਦੀ ਇਮਾਨਦਾਰੀ ਤੇ ਮੇਰੀ ਮਿਹਨਤ ਦੀ ਇਹ ਪੈਸੇ ਜੀ ਜੋ ਕਿ ਵਾਪਸ ਮੈਨੂੰ ਮਿਲ ਗਏ। ਤੇ ਸੋਨੂ ਵੀਰ ਨੇ ਵੀ ਇਹ ਕਿਹਾ ਕਿ ਜਦੋਂ ਮੈਨੂੰ ਪੈਸੇ ਮਿਲੇ ਮੈਂ ਕਿਸੇ ਨਾਲ ਗੱਲ ਨਹੀਂ ਕੀਤੀ, ਕਿਉਂਕਿ ਹੋ ਸਕਦਾ ਕਿ ਪੈਸਿਆਂ ਦੇ ਮਾਮਲੇ 'ਚ ਕੋਈ ਵੀ ਇਹਨਾਂ ਦੇ ਉੱਤੇ ਮਾਲਕਾਨਾ ਹੱਕ ਜਤਾ ਦਿੰਦਾ ਤੇ ਮੈਨੂੰ ਉਸ ਵੇਲੇ ਅਫਸੋਸ ਹੁੰਦਾ ਜਦੋਂ ਕਿ ਅਸਲੀ ਮਾਲਕ ਇਹਦਾ ਇੱਥੇ ਪਹੁੰਚ ਜਾਂਦਾ। ਤੇ ਮੈਂ ਕਿਸੇ ਨਾਲ ਗੱਲ ਨਹੀਂ ਕੀਤੀ, ਜਦੋਂ ਕੋਈ ਆਏਗਾ ਤਾਂ ਹੀ ਉਹਨੂੰ ਦਿੱਤੇ ਜਾਣਗੇ। ਤਾਂ ਇਸੇ ਤਰ੍ਹਾਂ ਹੀ ਹੋਇਆ ਕਿ ਦੋਧੀ ਜਦੋਂ ਉੱਥੇ ਪਹੁੰਚ ਕੇ ਗੱਲ ਕਰਦਾ ਤਾਂ ਸੋਨੂੰ ਸਮਝ ਜਾਂਦਾ ਕਿ ਇਹ ਪੈਸੇ ਇਸ ਦੋਧੀ ਵੀਰ ਦੇ ਹੀ ਹਨ। ਦੋਨਾਂ ਦੇ ਨਾਲ ਗੱਲਬਾਤ ਕੀਤੀ ਸਾਡੇ ਪੱਤਰਕਾਰਾਂ ਨੇ, ਆਓ ਸੁਣਦੇ ਹਾਂ ਕੀ ਕਹਿੰਦੇ ਨੇ ਦੋਵੇਂ ਵੀਰ ਇਸ ਮਾਮਲੇ ਦੇ ਉੱਤੇ।
ਮੇਰਾ ਨਾਮ ਹੈ ਕਵਲਜੀਤ ਸਿੰਘ, ਪਿੰਡ ਮੇਰਾ ਖੋਖਰ ਆ। ਪਰਸੋਂ ਅਸੀਂ ਭਾਜੀ ਦੀ ਦੁਕਾਨ ਤੇ ਨਾ ਬਰਗਰ ਖਾਦਾ ਸੀ ਕੋਈ 11-12 ਵਜੇ ਨਾਲ। ਉਸ ਟਾਈਮ ਸਾਡਾ 25-30 ਹਜ਼ਾਰ ਰੁਪਈਆ ਭਾਜੀ ਦੀ ਦੁਕਾਨ ਤੇ ਡਿੱਗ ਪਿਆ। ਅਸੀਂ ਮੁੜ ਕੇ ਦੇਖਿਆ ਨਹੀਂ, ਅਸੀਂ ਜਾ ਕੇ ਘਰ ਜਾ ਕੇ ਦੇਖਿਆ ਤੇ ਫਿਰ ਕੱਲ ਤਾਂ ਸਾਡੇ ਕੋਲ ਆਇਆ ਨਹੀਂ ਗਿਆ। ਫਿਰ ਅੱਜ ਆ ਕੇ ਪਤਾ ਕੀਤਾ ਤੇ ਭਾਜੀ ਹੁਣੇ ਕਹਿੰਦੇ ਤੁਹਾਡੀ ਪੇਮੈਂਟ ਸਾਡੇ ਕੋਲ ਪਈ ਆ, ਉਹਨਾਂ ਨੇ ਬਾਈ ਸਾਨੂੰ ਵਾਪਸ ਕੀਤੀ ਆ।
ਲੱਗਦਾ ਅੱਜ ਕੱਲ੍ਹ ਜਿੱਥੇ ਲੋਕੀ 100 ਰੁਪਏ ਦੇ ਵੀ ਬੇਈਮਾਨ ਹੋ ਜਾਂਦੇ ਆ।
ਨਹੀਂ ਭਾਜੀ, ਅੱਜ ਕੱਲ ਇਮਾਨਦਾਰੀ ਬਹੁਤ ਘੱਟ ਮਿਲਦੀ ਆ। ਬਾਕੀ ਕੀ ਕਹਿੰਦੇ ਹੁੰਦੇ ਆ ਵੀ ਭਾਜੀ ਉਹਨਾਂ ਨਾਲ ਉੱਦਾਂ ਸ਼ੁਰੂ ਤੋਂ ਪਿਆਰ ਆ, ਇਸੇ ਗੌਰਮੈਂਟ ਸਕੂਲੇ ਪੜ੍ਹੇ ਆ, ਭਾਜੀ ਉਹਨਾਂ ਨਾਲ ਸ਼ੁਰੂ ਤੋਂ ਖਾਂਦੇ ਪੀਂਦੇ ਰਹੇ ਆ, ਇਹੋ ਜਿਹੀ ਗੱਲ ਨਹੀਂ ਕੋਈ ਵੀ। ਪਰ ਚਲੋ ਕਹਿੰਦੇ ਇਮਾਨਦਾਰੀ ਦਾ ਪੈਸਾ ਜਿਹੜਾ ਉਹ ਕਦੇ ਨਾ ਕਦੇ ਵਾਪਸ ਆ ਜਾਂਦਾ। ਬਾਕੀ ਮੈਂ ਭਾਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਮੈਨੂੰ ਪੇਮੈਂਟ ਵਾਪਸ ਕੀਤੀ ਆ।
ਜੀ, ਮੇਰਾ ਨਾਮ ਸੋਨੂ ਹੈ, ਮੈਂ ਬਰਗਰ ਦਾ ਕੰਮ ਕਰਨਾ ਜੀ।
ਤੇ ਕੀ ਗੱਲਬਾਤ ਹੋਈ ਸੀਗੀ ਜਦੋਂ ਇਹ ਆਏ ਸੀਗੇ ਭਾਜੀ?
ਪਤਾ ਨਹੀਂ ਭਾਜੀ, ਇਹਨਾਂ ਨੇ ਬਰਗਰ ਖਾਦਾ ਮੇਰੇ ਕੋਲ, ਇਹਨਾਂ ਦੇ ਪੈਸੇ ਡਿੱਗ ਗਏ। ਆਂਟੀ ਨੇ ਮੈਨੂੰ ਕਿਹਾ ਮੇਰੇ ਪੈਸੇ ਡਿੱਗ ਗਏ ਕਿਸੇ ਦੇ, ਮੈਂ ਚੁੱਕ ਕੇ ਰੱਖਤੇ ਉੱਥੇ ਸਾਈਡ ਤੇ ਕਰਕੇ। ਬਸ ਮੁੜ ਕੇ ਆ ਭਾਜੀ ਹੁਣੀ ਆਏ ਆ ਮੇਰੇ ਕੋਲ ਦੋਵਾਂ ਤਿੰਨਾਂ ਦਿਨਾਂ ਬਾਅਦ ਤੇ ਪੈਸੇ ਦਿੱਤੇ ਆਪਾਂ।
ਤੁਹਾਨੂੰ ਪਤਾ ਸੀਗਾ ਵੀ ਇਹ ਕੌਣ ਨੇ ਜਾਂ ਕਿੱਥੋਂ ਆਏ ਨੇ?
ਨਹੀਂ ਭਾਜੀ, ਨਹੀਂ, ਮੈਨੂੰ ਕੋਈ ਨਹੀਂ ਪਤਾ।
ਤੇ ਫਿਰ ਤੁਸੀਂ ਜਾਂ ਕੋਈ ਵੇਟ ਕਰਦੇ ਰਹੇ ਇਹਨਾਂ ਦੀ?
ਹਾਂਜੀ ਭਾਜੀ, ਆਪਾਂ ਰੋਲਾ ਨਹੀਂ ਪਾਇਆ। ਕਿਹਨੂੰ ਰੋਲਾ ਪਾਉਂਦੇ ਤੇ ਕਿਸੇ ਨੇ ਕਹਿਣਾ ਮੇਰੇ ਆ, ਕਿਸੇ ਨੇ ਕਹਿਣਾ ਮੇਰੇ ਆ ਜੀ। ਇਸੇ ਕਰਕੇ ਅਸੀਂ ਚੁੱਪ ਕਰਕੇ ਰਹਿ ਗਏ ਜੀ। ਪਰ ਸਾਨੂੰ ਇਹ ਵੀ ਨਹੀਂ ਪਤਾ ਵੀ ਕਿੰਨੇ ਪੈਸੇ।
ਮਤਲਬ ਵੀ ਪੂਰੀ ਇਮਾਨਦਾਰੀ ਦੇ ਨਾਲ ਜਿੰਨੇ ਪੈਸੇ ਹੈਗੇ ਸਾਰੇ ਵਾਪਸ।
ਅਸੀਂ ਨਹੀਂ ਗਿਣੇ, ਕੁਛ ਨਹੀਂ ਕੀਤਾ, ਅਸੀਂ ਉਤਰਾ ਦੇ ਉੱਤਰ ਰੱਖ ਛੜੇ।
ਜਿੱਥੇ ਅੱਜ ਕੱਲ੍ਹ ਲੋਕ 150 ਰੁਪਏ ਪਿੱਛੇ ਵੀ ਬੇਈਮਾਨ ਹੋ ਜਾਂਦੇ ਆ, ਤੇ ਇੰਨੇ ਪੈਸੇ
ਹਾਂਜੀ ਭਾਜੀ, ਮੇਰੇ ਕੋਲ ਰਸ਼ ਹੁੰਦਾ ਨਾ, ਤੇ ਜੇ ਕੋਈ ਚੁੱਕ ਕੇ ਲੈ ਜਾਂਦਾ ਤੇ ਫਿਰ ਉਹਦੀ ਤੇ ਸਾਨੂੰ ਤੇ ਪਤਾ ਨਹੀਂ ਲੱਗਣਾ ਜੀ ਕਿਹੜਾ ਲੈ ਗਿਆ ਜੀ।
ਕਿੱਦਾਂ ਮਨ 'ਚ ਆਇਆ ਕਿ ਪੈਸੇ ਵਾਪਸ ਦੇਣੇ?
ਨਹੀਂ ਭਾਜੀ, ਜਿਹਦੇ ਪੈਸੇ ਉਹਦੇ ਦੇਣੇ, ਸਾਨੂੰ ਮਾਲਕ ਨੇ ਬੜੀ ਕਿਰਪਾ ਵਾ ਵੀ ਅਸੀਂ ਰੋਟੀ ਖਾ ਰਹੇ ਰੱਜ ਕੇ ਇੱਥੇ।